ਸੰਨ 1987 ਦੇ ਵਿੱਚ ਤਕਰੀਬਨ ਇੱਕ ਪੰਜਾਬੀ ਫਿਲਮ ਰਿਲੀਜ਼ ਹੋਈ ਸੀ, ਨਾਮ ਸੀ Uccha Dar Babe Nanak Da, ਜਿਸ ਦੇ ਵਿੱਚ ਲੀਡ ਰੋਲ 'ਚ ਸਾਨੂੰ ਨਜ਼ਰ ਆਏ ਸੀ ਗੁਰਦਾਸ ਮਾਨ, ਪ੍ਰੀਤੀ ਸਪਰੂ ਤੇ ਖਰਬੰਦਾ ਸਾਹਿਬ। ਉਹ ਫਿਲਮ ਨੂੰ ਰਿਲੀਜ਼ ਹੋਏ ਤਕਰੀਬਨ 37 ਸਾਲ ਹੋ ਗਏ ਨੇ ਤੇ ਅੱਜ ਵੀ ਉਸ ਫਿਲਮ ਦੇ ਬਾਰੇ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਉਸ ਦੇ ਵਿੱਚ ਇੱਕ ਗੀਤ ਸੀ ਜੋ ਉੱਚਾ ਦਰ ਬਾਬੇ ਨਾਨਕ ਦੇ ਨਾਮ ਤੋਂ ਹੀ ਬਣਾਇਆ ਗਿਆ ਸੀ। ਅੱਜ ਵੀ ਅਸੀਂ ਉਸ ਗੀਤ ਨੂੰ ਪ੍ਰਭਾਤ ਫੇਰੀਆਂ ਦੇ ਵਿੱਚ ਸੁਣਦੇ ਹਾਂ, ਉਸ ਸ਼ਬਦ ਨੂੰ ਸ਼ਾਇਦ ਗੁਰਦੁਆਰਿਆਂ ਦੇ ਵਿੱਚ ਵੀ ਚਲਾਇਆ ਜਾਂਦਾ ਹੈ ਜੇ ਉਦੋਂ ਕੋਈ ਪ੍ਰੋਗਰਾਮ ਵਗੈਰਾ ਹੁੰਦਾ ਹੈ। ਤਾਂ ਕਹਿਣ ਦਾ ਭਾਵ ਕਿ ਉਸ ਫਿਲਮ ਦੇ ਬਾਰੇ ਇੰਨੀਆਂ ਕੁ ਗੱਲਾਂ ਸੁਣੀਆਂ ਸੀ ਕਿ ਜਦੋਂ ਉਹ ਫਿਲਮ ਰਿਲੀਜ਼ ਹੋਈ ਸੀ ਤਾਂ ਲੋਕ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਉਸ ਫਿਲਮ ਨੂੰ ਦੇਖਣ ਜਾਇਆ ਕਰਦੇ ਸੀ। ਕਹਿਣ ਦਾ ਭਾਵ ਇੱਕ ਬਲੌਕਬਸਟਰ ਫਿਲਮ ਸੀ ਤੇ ਗੁਰਦਾਸ ਮਾਨ ਨੂੰ ਉਸ ਸਮੇਂ ਦਾ ਸਟਾਰ ਬਣਾਉਣ ਦੇ ਵਿੱਚ ਉਸ ਫਿਲਮ ਦਾ ਵੀ ਬਹੁਤ ਵੱਡਾ ਹੱਥ ਸੀ। ਸੋ ਉਸ ਤੋਂ 37 ਸਾਲ ਬਾਅਦ ਹੁਣ ਇੱਕ ਨਵੀਂ ਫਿਲਮ ਰਿਲੀਜ਼ ਹੋਈ ਸੀ ਕੁਝ ਦਿਨ ਪਹਿਲਾਂ ਹੀ ਸੇਮ ਨਾਮ ਤੋਂ, ਤੇ ਜਿਸ ਦੇ ਵਿੱਚ ਲੀਡ ਰੋਲ 'ਚ ਨਜ਼ਰ ਆਏ ਸੀ ਸਾਨੂੰ ਦੇਵ ਖਰੋੜ ਸਾਹਿਬ। ਪਤਾ ਨਹੀਂ ਕਿਆ ਮਜਬੂਰੀ ਸੀ ਪ੍ਰੋਡਿਊਸਰਾਂ ਦੀ ਜਾਂ ਡਾਇਰੈਕਟਰਾਂ ਦੀ, ਪਹਿਲਾਂ ਤਾਂ ਉਹ ਫਿਲਮ ਨੂੰ ਲਟਕਾਈ ਗਏ ਕਾਫੀ ਲੰਬਾ ਸਮਾਂ, ਉਸ ਦੀਆਂ ਰਿਲੀਜ਼ ਡੇਟਾਂ ਚੇਂਜ ਹੁੰਦੀਆਂ ਰਹੀਆਂ ਤੇ ਫਿਰ ਜਦੋਂ ਉਹਨਾਂ ਨੇ ਰਿਲੀਜ਼ ਵੀ ਕੀਤੀ ਤਾਂ ਚੁੱਪਚਾਪ ਹੀ ਰਿਲੀਜ਼ ਕਰ ਦਿੱਤੀ। ਜੇਕਰ ਤੁਸੀਂ ਥੀਏਟਰ ਦੇ ਵਿੱਚ ਕੋਈ ਨਾਰਮਲ ਫਿਲਮ ਵੀ ਰਿਲੀਜ਼ ਕਰਦੇ ਹੋ ਤਾਂ ਉਸ ਦੀ ਪ੍ਰਮੋਸ਼ਨ ਵੀ 1-2 ਹਫ਼ਤੇ ਜ਼ਰੂਰ ਹੁੰਦੀ ਹੈ। ਪਰ ਮੈਂ ਸ਼ਾਇਦ ਇਸ ਫਿਲਮ ਨੂੰ ਲੈ ਕੇ ਨਾ ਤਾਂ ਕਿਸੇ ਮੇਕਰਸ ਦਾ ਇੰਟਰਵਿਊ ਦੇਖਿਆ। ਦੇਵ ਖਰੋੜ ਇੱਕ ਦੋ ਇੰਟਰਵਿਊਜ਼ ਉਸਨੇ ਨਿਊਜ਼ ਚੈਨਲਸ ਦੇ ਵਿੱਚ ਜ਼ਰੂਰ ਕੀਤੇ ਸਨ। ਸ਼ਾਇਦ ਇਹਨਾਂ ਨੇ ਇੱਕ ਖਾਨਾ ਪੂਰਤੀ ਦੇ ਲਈ ਉਸ ਫਿਲਮ ਦਾ ਨਾਮ ਦਾ ਕਾਪੀਰਾਈਟ ਲੈ ਕੇ ਫਿਲਮ ਬਣਾ ਲਈ ਹੋਏਗੀ। ਤੇ ਫਿਲਮ ਰਿਲੀਜ਼ ਵੀ ਹੋਈ ਜਦੋਂ, ਤੇ ਪੰਜਾਬੀ ਫਿਲਮ ਕੋਈ ਆਸ-ਪਾਸ ਉਹਦੇ ਰਿਲੀਜ਼ ਨਹੀਂ ਹੋਈ ਸੀ। ਉਸ ਤੋਂ ਕੁਝ ਸਮਾਂ ਪਹਿਲਾਂ ਦਿਲਜੀਤ ਦੋਸਾਂਝ ਦੀ ਜੱਟ ਐਂਡ ਜੂਲੀਅਟ 3 ਹੀ ਚੱਲ ਰਹੀ ਸੀ, ਮਤਲਬ ਸੋਲੋ ਰਿਲੀਜ਼ ਮਿਲਿਆ ਇਸ ਫਿਲਮ ਨੂੰ। ਪਰ ਫਿਲਮ ਨੂੰ ਨਾ ਤਾਂ ਮੇਕਰਸ ਨੇ ਦਰਸ਼ਕਾਂ ਤੱਕ ਪਹੁੰਚਾਇਆ ਤੇ ਨਾ ਹੀ ਦਰਸ਼ਕ ਫਿਲਮ ਦੇਖਣ ਪਹੁੰਚੇ। ਪਹਿਲੇ ਦਿਨ ਸਿਰਫ 4 ਲੱਖ ਰੁਪਏ ਦਾ ਬਿਜ਼ਨਸ ਕੀਤਾ। ਸ਼ਾਇਦ ਦੇਵ ਖਰੋੜ ਦੀ ਪੂਰੀ ਕੈਰੀਅਰ ਦੇ ਵਿੱਚ ਇਹ ਸਭ ਤੋਂ ਘੱਟ ਪੈਸੇ ਕਮਾਉਣ ਵਾਲੀ ਫਿਲਮ ਹੋਏਗੀ। ਟੋਟਲ ਜੇਕਰ ਨਜ਼ਰ ਮਾਰੀਏ ਤਾਂ ਵਰਲਡ ਵਾਈਡ ਇਸ ਸਮੇਂ ਸਿਰਫ ਫਿਲਮ ਨੇ 17 ਲੱਖ ਰੁਪਏ ਦੀ ਕਮਾਈ ਕੀਤੀ ਹੈ। ਤੇ 17 ਲੱਖ ਰੁਪਏ ਦਾ ਤਾਂ ਮੈਂ ਕਹਿੰਦਾ ਵੀ ਇਹ ਨਾਨ ਛੋਲੇ ਹੀ ਖਾ ਗਏ ਹੋਣੇ ਆ ਫਿਲਮ ਬਣਾਉਂਦੇ ਬਣਾਉਂਦੇ, ਜਿਹੜੇ ਸਾਡੇ ਐਕਟਰ ਨੇ ਜਾਂ ਕੋਈ ਜਿੰਨੇ ਵੀ ਸਪੋਰਟਿੰਗ ਕਾਸਟ ਵਾਲੇ ਨੇ। 17 ਕੁ ਲੱਖ ਦਾ ਤਾਂ 17 ਲੱਖ ਤੋਂ ਵੀ ਜ਼ਿਆਦਾ ਹੀ ਖਾਣ ਪੀਣ ਦਾ ਖਰਚਾ ਆ ਜਾਂਦਾ ਹੈ ਤੇ ਉਹ ਵੀ ਖਰਚਾ ਪੂਰਾ ਨਹੀਂ ਹੋਇਆ ਹੈ। ਸੋ ਜੇਕਰ ਤੁਸੀਂ ਫਿਲਮ ਨੂੰ ਨੀਅਤ ਦੇ ਨਾਲ ਬਣਾਇਆ ਹੀ ਨਹੀਂ, ਨੀਅਤ ਦੇ ਨਾਲ ਰਿਲੀਜ਼ ਹੀ ਨਹੀਂ ਕੀਤਾ, ਨੀਅਤ ਦੇ ਨਾਲ ਦਰਸ਼ਕਾਂ ਤੱਕ ਤੁਸੀਂ ਪਹੁੰਚਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ, ਤਾਂ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਸਾਡੀ ਫਿਲਮ ਨੂੰ ਦੇਖਣ ਦਰਸ਼ਕ ਆਏ ਹੀ ਨਹੀਂ ਭਾਈ? ਸਾਡੀ ਫਿਲਮ ਇੰਨਾ ਵਧੀਆ ਸੀ, ਕਨਸੈਪਟ 'ਤੇ ਫਿਲਮ ਬਣਾਈ ਇੰਨੀ ਵਧੀਆ, ਲੋਕੀ ਹਾ ਹਾ ਹੀ ਹੀ ਦੇਖਦੇ ਰਹੇ, ਇਹ ਕਰਨਾ ਉਹ ਕਰਨਾ। ਪਰ ਲੋਕਾਂ ਨੂੰ ਕਿਸੇ ਚੀਜ਼ ਬਾਰੇ ਦੱਸੋਗੇ ਤਾਂ ਹੀ ਤਾਂ ਪਤਾ ਲੱਗੇਗਾ ਯਾਰ।
ਹਨਾ? ਸੋ ਸਾਡੇ ਲੋਕਾਂ ਤੱਕ ਜਦੋਂ ਤੱਕ ਆਪਾਂ ਇਹਨਾਂ ਦੇ ਕੰਨਾਂ ਦੇ ਵਿੱਚ ਬਾਰ-ਬਾਰ ਕਹਿੰਦੇ ਨਹੀਂ ਆ ਕੇ ਕਿ ਇਹ ਫਿਲਮ ਆਈ ਹੈ ਭਾਈ, ਇਹ ਫਿਲਮ ਦੇਖੋ, ਇਹ ਫਿਲਮ ਇਸ ਤਰ੍ਹਾਂ ਰਿਲੀਜ਼ ਅਸੀਂ ਕੀਤੀ ਹੈ, ਇਸ ਨੂੰ ਦੇਖਣਾ ਜ਼ਰੂਰੀ ਹੈ, ਧਾਰਮਿਕ ਵਿਸ਼ੇ ਦੇ ਉੱਪਰ ਬਣੀ ਹੈ, ਗੁਰਬਾਣੀ ਦੇ ਨਾਲ ਜੋੜਦੀ ਹੈ, ਗੁਰੂ ਦੇ ਨਾਲ ਜੋੜਦੀ ਹੈ। ਜਦੋਂ ਤੱਕ ਅਸੀਂ ਲੋਕਾਂ ਨੂੰ ਸਮਝਾਉਣ ਦੇ ਵਿੱਚ ਕਾਮਯਾਬ ਨਹੀਂ ਹੋਵਾਂਗੇ ਤਾਂ ਫਿਲਮ ਵੀ ਕਾਮਯਾਬ ਨਹੀਂ ਹੋਵੇਗੀ। ਸੋ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਦੇਵ ਖਰੋੜ ਦੇ ਪ੍ਰਤੀ ਜਿਹੜਾ ਗੁੱਸਾ ਆ, ਉਹ ਵੀ ਬਾਹਰ ਜ਼ਰੂਰ ਨਿਕਲਿਆ ਵਾ, ਕਿਉਂਕਿ ਪਿਛਲੇ ਦਿਨੀ ਜਦੋਂ ਇਲੈਕਸ਼ਨ ਹੋਏ ਨੇ ਪੰਜਾਬ ਦੇ ਵਿੱਚ ਤਾਂ ਦੇਵ ਖਰੋੜ ਹੋਣੀ ਸਪੋਰਟ ਕਰਨ ਪਹੁੰਚੇ ਸੀ ਕਰਮਜੀਤ ਅਨਮੋਲ ਬਾਈ ਦੀ। ਸੋ ਉਹਨਾਂ ਦਾ ਆਪਸੀ ਰਿਲੇਸ਼ਨ ਹੈ, ਕਹਿ ਲਓ ਭਰਾਵਾਂ ਵਾਲਾ ਪਿਆਰ ਹੈ, ਤਾਂ ਉਹ ਉੱਥੇ ਸਪੋਰਟ ਕਰਨ ਪਹੁੰਚੇ ਸੀ, ਕੋਈ ਇਸ਼ੂ ਨਹੀਂ, ਠੀਕ। ਤੇ ਲੋਕਾਂ ਨੇ ਚਲੋ ਕਮੈਂਟਾਂ ਦੇ ਵਿੱਚ ਉਹਨਾਂ ਨੂੰ ਕਿਹਾ ਵੀ ਕਿ ਤੁਸੀਂ ਇਸ ਤਰ੍ਹਾਂ ਨਹੀਂ ਸੀ ਜਾਣਾ ਚਾਹੀਦਾ, ਕਿਉਂਕਿ ਉਹਨਾਂ ਦੇ ਜਿਹੜੇ ਓਪੋਨੈਂਟ ਸੀਗੇ ਉਹ ਆਜ਼ਾਦ ਉਮੀਦਵਾਰ ਖੜੇ ਸੀ, ਉਹ ਇੱਕ ਸਿੱਖ ਚਿਹਰਾ ਸੀ ਉਸ ਸਮੇਂ। ਚਲੋ ਹੋ ਗਈਆਂ ਵੋਟਾਂ, ਹਾਰ ਕੇ ਜਿੱਤ ਹਾਰ ਵੀ ਹੋ ਗਈ। ਉਸ ਤੋਂ ਬਾਅਦ ਦੇਵ ਖਰੋੜ ਨੇ ਇੱਕ ਇੰਟਰਵਿਊ ਦੇ ਵਿੱਚ ਫੇਰ ਤੋਂ ਉਸ ਚੀਜ਼ ਨੂੰ ਰਿਵਾਈਵ ਕਰ ਦਿੱਤਾ ਲੋਕਾਂ ਦੇ ਮਨਾਂ ਦੇ ਵਿੱਚ। ਤਾਂ ਲੋਕਾਂ ਦਾ ਜਿਹੜਾ ਗੁੱਸਾ ਸੀਗਾ ਪਹਿਲਾਂ ਤਾਂ ਸੀਗਾ ਸੀ, ਤੇ ਉਸ ਇੰਟਰਵਿਊ ਤੋਂ ਬਾਅਦ ਉਸ ਗੁੱਸੇ ਨੂੰ ਲੋਕਾਂ ਦਾ ਜਿਹੜਾ ਉਹ ਡਬਲ ਹੋ ਗਿਆ। ਸੋ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਹੈ ਕਿ ਇਹੀ ਦੋ ਤਿੰਨ ਕਾਰਨ ਸੀ ਕਿ ਇੱਕ ਤਾਂ ਪ੍ਰਮੋਸ਼ਨ ਨਹੀਂ ਹੋਈ ਫਿਲਮ ਦੀ, ਲੋਕਾਂ ਤੱਕ ਅਸੀਂ ਪਹੁੰਚਾ ਹੀ ਨਹੀਂ ਪਾਏ, ਮੈਸੇਜ ਪਹੁੰਚਾ ਨਹੀਂ ਸਕੇ ਮੇਕਰਸ, ਤੇ ਨੰਬਰ 2 ਬਾਕੀ ਦੇਵ ਖਰੋੜ ਪ੍ਰਤੀ ਜਿਹੜਾ ਲੋਕਾਂ ਦਾ ਗੁੱਸਾ ਸੀ ਸ਼ਾਇਦ ਉਹ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਾਹਰ ਜ਼ਰੂਰ ਆਇਆ ਤੇ ਲੋਕਾਂ ਨੇ ਇਸ ਫਿਲਮ ਨੂੰ ਦੇਖਣ ਤੋਂ ਸਾਫ਼ ਹੀ ਮਨਾ ਕਰ ਦਿੱਤਾ ਸੀ। ਸੋ ਜੇਕਰ ਮੇਕਰਸ ਨੇ ਕੋਈ ਪ੍ਰਾਇਓਰਿਟੀ ਨਹੀਂ ਸੀਗੀ ਇਸ ਤਰ੍ਹਾਂ ਦੀ ਫਿਲਮ ਰਿਲੀਜ਼ ਕਰਨ ਦੀ, ਤਾਂ ਉਹ ਡਾਇਰੈਕਟ OTT ਵਾਲਿਆਂ ਨੂੰ ਹੀ ਵੇਚ ਦਿੰਦੇ। ਥੀਏਟਰ ਤੇ ਜ਼ਰੂਰੀ ਖਰਚਾ ਕਰਨਾ ਸੀ? ਪਹਿਲਾਂ ਤੁਸੀਂ 4-5 ਕਰੋੜ ਰੁਪਈਆ ਲਾ ਕੇ ਫਿਲਮ ਬਣਾਈ ਹੋਏਗੀ, ਫਿਰ 1-1.5 ਕਰੋੜ ਰਿਲੀਜ਼ ਤੇ ਵੀ ਲੱਗਾ ਹੋਣਾ, ਮਤਲਬ 5-6 ਕਰੋੜ ਤਾਂ ਨਾਰਮਲ ਬਜਟ ਬਣ ਜਾਂਦਾ ਹੈ ਅੱਜ ਕੱਲ੍ਹ ਪੰਜਾਬੀ ਫਿਲਮਾਂ ਦਾ। ਸੋ ਪਤਾ ਨਹੀਂ ਹੁਣ ਜਿਨ੍ਹਾਂ ਨੇ ਫਿਲਮ ਦੇਖੀ ਹੈ ਉਹ ਜ਼ਰੂਰ ਦੱਸਿਓ ਕਮੈਂਟ ਕਰਕੇ, ਜੇਕਰ ਤੁਸੀਂ ਦੇਖੀ ਤਾਂ ਕਿਹੋ ਜਿਹੀ ਲੱਗੀ ਸੀ ਭਾਈ, ਕਿਉਂਕਿ ਮੈਂ ਤਾਂ ਕੱਲ੍ਹ ਕੋਸ਼ਿਸ਼ ਕੀਤੀ ਸੀ ਪਰ ਕਿਸੇ ਵੀ ਤਰੀਕੇ ਦੇ ਨਾਲ ਦੇਖ ਨਹੀਂ ਪਾਇਆ। ਨਾ ਤਾਂ ਉਹਦਾ ਕੋਈ ਮੋਹਾਲੀ ਦੇ ਵਿੱਚ ਸ਼ੋਅ ਸੀ, ਨਾ ਹੀ ਕਿਸੇ ਚੰਡੀਗੜ੍ਹ ਦੇ ਸਿਨੇਮੇ ਦੇ ਵਿੱਚ ਉਹਦਾ ਸ਼ੋਅ ਸੀ। ਜੇਕਰ ਤੁਸੀਂ ਦੇਖੀ ਹੈ ਜਿਹੜੀ ਨਵੀਂ ਫਿਲਮ ਰਿਲੀਜ਼ ਹੋਈ ਹੈ Uccha Dar Babe Nanak Da ਦੇਵ ਖਰੋੜ ਬਾਈ ਦੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਵੀ ਜ਼ਰੂਰ ਦੱਸਿਓ ਕਿ ਇਸ ਫਿਲਮ ਦਾ ਫਲਾਪ ਹੋਣ ਦਾ ਕਾਰਨ ਕੀ ਸੀ। ਧੰਨਵਾਦ, ਸਤਿ ਸ਼੍ਰੀ ਅਕਾਲ।